ਹੋਇਆ ਕੀ ਸੀ ਵੀ ਐਡੀਸਨ ਨੇ ਇੱਕ ਨਵੀਂ ਖੋਜ ਕੀਤੀ ਸੀ, ਇੱਕ ਨਵੀਂ ਮਸ਼ੀਨ ਬਣਾਈ ਸੀ ਜਿਹਨੂੰ ਡਿਕਟੇਟਿੰਗ ਮਸ਼ੀਨ ਵੀ ਕਿਹਾ ਜਾਂਦਾ ਹੈ। ਤੇ ਉਹ ਮਸ਼ੀਨ ਜਦੋਂ ਉਹਨੇ ਬਣਾਈ ਸੀ ਤਾਂ ਉਹਦੇ ਜੋ ਸੇਲਜ਼ਮੈਨ ਸੀ ਉਹ ਕਹਿੰਦੇ ਸੀ ਵੀ ਇਹ ਮਸ਼ੀਨ ਨੂੰ ਸੇਲ ਕਰਨ ਲਈ ਬਹੁਤ ਜ਼ਿਆਦਾ ਦਿੱਕਤ ਆਊਗੀ, ਆਪਾਂ ਇਹਨੂੰ ਸੇਲ ਨਹੀਂ ਕਰ ਸਕਦੇ, ਕਿਉਂਕਿ ਕਿਸੇ ਵੀ ਨਵੇਂ ਪ੍ਰੋਡਕਟ ਨੂੰ ਸੇਲ ਕਰਨਾ ਕੋਈ ਸੌਖੀ ਗੱਲ ਤਾਂ ਹੁੰਦੀ ਨਹੀਂ। ਪਰ ਬਰਨਸ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਬਰਨਸ ਨੇ ਇਹ ਚੀਜ਼ ਆਪਣੇ ਵਾਸਤੇ ਇੱਕ ਮੌਕਾ ਸਮਝੀ ਵੀ ਹੁਣ ਮੇਰੇ ਕੋਲ ਮੌਕਾ ਹੈ, ਮੈਂ ਕੁਝ ਐਫਰਟ ਕਰ ਸਕਦਾ। ਲਿਖਿਆ ਹੋਇਆ ਵੀ ਬਰਨਸ ਨੇ ਅਵਸਰ ਦੇਖਿਆ, ਮੌਕਾ ਦੇਖਿਆ ਉਹਨੇ। ਉਹ ਇੱਕ ਅਜੀਬ ਦਿਖਣ ਵਾਲੀ ਮਸ਼ੀਨ 'ਚ ਛਿਪਿਆ ਹੋਇਆ ਸੀ, ਕਿਉਂਕਿ ਉਹ ਦੱਸਦਾ ਵੀ ਜਦੋਂ ਮੌਕਾ ਆਉਂਦਾ ਉਹ ਚੁੱਪਚਾਪ ਰੇਂਗਦੇ ਹੋਏ ਆਉਂਦਾ, ਉਹਨੂੰ ਪਛਾਣਨਾ ਪੈਂਦਾ। ਤੇ ਉਸ ਮੌਕੇ ਨੇ ਕਿਸੇ ਨੂੰ ਵੀ ਪ੍ਰਭਾਵਿਤ ਨਹੀਂ ਸੀ ਕੀਤਾ, ਉਹਨੇ ਬਰਨਸ ਨੂੰ ਪ੍ਰਭਾਵਿਤ ਕੀਤਾ ਸੀ, ਕਿਉਂਕਿ ਉਹ ਸੋਚਦਾ ਸੀ ਵੀ ਮੇਰੇ ਕੋਲ ਕੋਈ ਤਾਂ ਮੌਕਾ ਮਿਲੇ ਮੈਨੂੰ, ਕਿੰਨੇ ਮਹੀਨਿਆਂ ਤੋਂ ਮੌਕਾ ਲੱਭ ਰਿਹਾ ਸੀ ਤੇ ਉਹਨੂੰ ਇਹ ਮੌਕਾ ਲੱਭਿਆ ਵੀ ਮੈਂ ਇਹ ਮਸ਼ੀਨ ਵੇਚ ਸਕਦਾ। ਫਿਰ ਉਹਨੇ ਇਹੀ ਸਲਾਹ ਆਪਣੀ, ਇਹ ਸੁਝਾਅ ਐਡੀਸਨ ਨੂੰ ਦਿੱਤਾ ਵੀ ਤੁਸੀਂ ਜੋ ਮਸ਼ੀਨ ਬਣਾ ਰਹੇ ਹੋ ਉਹਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਵੇਚ ਸਕਦਾ, ਕਿਉਂਕਿ ਉਹਨੂੰ ਮੌਕਾ ਚਾਹੀਦਾ ਸੀ ਕਿਸੇ ਨਾ ਕਿਸੇ ਤਰੀਕੇ ਨਾਲ। ਤੇ ਕਾਫੀ ਕੁਝ ਗੱਲਾਂ ਹੋਣ ਤੋਂ ਬਾਅਦ ਐਡੀਸਨ ਨੇ ਬਰਨਸ ਨੂੰ ਮੌਕਾ ਦੇਤਾ ਵੀ ਚੱਲ ਤੂੰ ਜਾ ਕੇ ਮੇਰੀ ਇਹ ਮਸ਼ੀਨ ਵੇਚ ਲੈ, ਦੇਖਦੇ ਅੱਗੇ ਕੀ ਹੁੰਦਾ। ਤੇ ਅੱਗੇ ਚੱਲ ਕੇ ਕੀ ਹੋਇਆ, ਬਰਨਸ ਨੂੰ ਪੂਰਾ ਕੌਨਫੀਡੈਂਸ ਸੀ ਵੀ ਮੈਂ ਇਹ ਕਰ ਸਕਦਾ, ਤੇ ਉਹਨੇ ਮਸ਼ੀਨ ਨੂੰ ਬਹੁਤ ਵਧੀਆ ਤਰੀਕੇ ਨਾਲ ਵੇਚਿਆ ਤੇ ਬਹੁਤ ਵਧੀਆ ਸੇਲ ਆਉਣੀ ਸ਼ੁਰੂ ਹੋ ਗਈ। ਇਸ ਤੋਂ ਬਾਅਦ ਬਰਨਸ ਨਾਂ ਦਾ ਬੰਦਾ ਐਡੀਸਨ ਦੀ ਕੰਪਨੀ 'ਚ ਇੱਕ ਹਿੱਸੇਦਾਰ ਬਣ ਗਿਆ ਸੀ, ਕਿਉਂਕਿ ਇੰਨਾ ਜ਼ਿਆਦਾ ਰੈਵਨਿਊ ਆ ਗਿਆ ਸੀ ਉਸ ਟਾਈਮ 'ਤੇ ਕਿ ਇੱਕ ਹਿੱਸੇਦਾਰ ਬਰਨਸ ਬਣ ਗਿਆ ਸੀ ਤੇ ਇੱਕ ਹਿੱਸੇਦਾਰ ਐਡੀਸਨ ਸੀ, ਤੇ ਨਾਲ ਨਾਲ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ। ਤੇ ਇੱਥੋਂ ਪਤਾ ਲੱਗਦਾ ਵੀ ਜੋ ਆਪਾਂ ਸੋਚਦੇ ਹਾਂ, ਜੇ ਉਹਨੂੰ ਕਰਨ ਦੀ ਸੋਚੀਏ ਤਾਂ ਕਦੇ ਨਾ ਕਦੇ ਉਹ ਆਪਾਂ ਅਚੀਵ ਜ਼ਰੂਰ ਕਰਦੇ ਹਾਂ। ਤੇ ਸਾਇੰਟੀਫਿਕਲੀ ਇਹ ਪ੍ਰੂਵ ਹੋ ਚੁੱਕਿਆ ਵੀ ਜੋ ਇੱਛਾ ਆਪਾਂ ਰੱਖਦੇ ਹਾਂ, ਜੇ ਉਸ 'ਤੇ ਕੰਮ ਕੀਤਾ ਜਾਵੇ ਤਾਂ ਆਪਣੀ ਪਰਸਨੈਲਿਟੀ 'ਚ ਵੀ ਉਹ ਚੀਜ਼ ਦੇਖਣ ਲੱਗ ਜਾਂਦੀ ਹੈ ਕਿ ਇਹ ਚੀਜ਼ ਆਪਾਂ ਸੀਰੀਅਸਲੀ ਪਾਉਣਾ ਚਾਹੁੰਦੇ ਹਾਂ। ਹੁਣ ਇਹਨਾਂ ਦੋਨਾਂ ਦੇ ਸਫਲ ਹੋਣ ਤੋਂ ਬਾਅਦ ਇੱਕ ਗੱਲ ਦੀ ਚਰਚਾ ਛਿੜ ਗਈ ਸੀ ਵੀ ਇਹਨਾਂ ਦੋਨਾਂ ਨੇ ਸਫਲਤਾ ਨਾਲ ਆਪਣਾ ਪ੍ਰੋਡਕਟ ਲਾਂਚ ਵੀ ਕੀਤਾ ਤੇ ਉਹਦੇ 'ਚ ਪੈਸਾ ਵੀ ਕਮਾਇਆ, ਤੇ ਇੱਕ ਨਾਅਰਾ ਵੀ ਬਣ ਗਿਆ ਸੀ ਵੀ ਐਡੀਸਨ ਦੁਆਰਾ ਬਣਾਇਆ ਗਿਆ ਤੇ ਬਰਨਸ ਦੁਆਰਾ ਸਥਾਪਿਤ ਕੀਤਾ ਗਿਆ, ਤੇ ਇਹਨਾਂ ਦੋਨਾਂ ਦਾ ਨਾਮ ਨਾਲ ਨਾਲ ਲਿੱਤਾ ਜਾਣ ਲੱਗ ਗਿਆ ਸੀ। ਤੇ ਬਰਨਸ ਦੱਸਦਾ ਵੀ ਜਦੋਂ ਮੈਂ ਸ਼ੁਰੂ ਕੀਤਾ ਸੀ ਉਸ ਟਾਈਮ ਮੇਰੇ ਕੋਲ ਸਿਰਫ ਇੱਕ ਇੱਛਾ ਦੇ ਸਿਵਾ ਹੋਰ ਕੁਝ ਵੀ ਨਹੀਂ ਸੀ। ਉਹਦੇ ਕੋਲ ਸਿਰਫ ਇੱਕ ਇੱਛਾ ਸੀ ਵੀ ਮੈਂ ਐਡੀਸਨ ਨਾਲ ਜਾ ਕੇ ਸਾਂਝੇਦਾਰੀ ਕਰਨੀ ਆ, ਉਹਦੇ ਨਾਲ ਕੰਮ ਕਰਨਾ, ਚਾਹੇ ਮੈਨੂੰ ਕਿੰਨਾ ਵੀ ਕਰਨਾ ਪਵੇ। ਤੇ ਬਰਨਸ ਨੇ ਆਪਣੇ ਐਕਸਪੀਰੀਅੰਸ ਨਾਲ ਇੱਕ ਉਹ ਗੱਲ ਦੱਸੀ ਜੋ ਆਪਾਂ ਸਭ ਨੂੰ ਬਹੁਤ ਕੁਝ ਸਿਖਾ ਸਕਦੀ ਹੈ, ਚਾਹੇ ਆਪਾਂ ਸਟਰਗਲ ਕਰ ਰਹੇ ਹਾਂ, ਚਾਹੇ ਕਿਸੇ ਕੰਮ ਨੂੰ ਹੱਥ ਪਾਇਆ ਹੋਇਆ ਆਪਾਂ, ਚਾਹੇ ਆਪਾਂ ਨੂੰ ਸਫਲਤਾ ਮਿਲੀ ਜਾਂ ਨਹੀਂ ਮਿਲੀ। ਬਰਨਸ ਦੱਸਦਾ ਵੀ ਜਦੋਂ ਮੈਂ ਇਸ ਕੰਮ ਨੂੰ ਹੱਥ ਪਾਇਆ, ਜਦੋਂ ਇਸ ਬਾਰੇ ਸੋਚਿਆ, ਤਾਂ ਮੈਂ ਕਦੇ ਨਹੀਂ ਸੋਚਿਆ ਵੀ ਮੈਂ ਇਸ ਦਾ ਹਿੱਸਾ ਨਹੀਂ ਬਣਾਂਗਾ ਜਾਂ ਮੈਂ ਆਪਣੇ ਆਪ ਨਾਲ ਕੰਪਰੋਮਾਈਜ਼ ਕਰ ਲਾਂਗਾ। ਤਾਂ ਉਹਨੇ ਦੱਸਿਆ ਵੀ ਜਦੋਂ ਤੱਕ ਆਪਣਾ ਕੋਈ ਪੱਕਾ ਇਰਾਦਾ ਨਹੀਂ ਹੁੰਦਾ, ਦ੍ਰਿੜ ਸੰਕਲਪ ਨਹੀਂ ਹੁੰਦਾ, ਉਦੋਂ ਤੱਕ ਆਪਾਂ ਕੋਈ ਵੀ ਚੀਜ਼ ਨੂੰ ਅਚੀਵ ਨਹੀਂ ਕਰ ਸਕਦੇ। ਅਗਲਾ ਜੋ ਚੈਪਟਰ ਹੈ ਉਹ ਚੈਪਟਰ ਵੀ ਇੰਨਾ ਕੁ ਜ਼ਿਆਦਾ ਇੰਟਰਸਟਿੰਗ ਹੈ, ਇੰਨਾ ਕੁ ਜ਼ਿਆਦਾ ਆਪਾਂ ਨੂੰ ਉਸ ਤੋਂ ਸਿੱਖਣ ਨੂੰ ਮਿਲੂਗਾ। ਉਹ 'ਚ ਕੀ ਦੱਸਿਆ ਹੋਇਆ ਵੀ ਜਦੋਂ ਆਪਾਂ ਮਿਹਨਤ ਕਰ ਰਹੇ ਹਾਂ, ਲਗਾਤਾਰ ਮਿਹਨਤ ਕਰ ਰਹੇ ਹਾਂ, ਕਿਤੇ ਨਾ ਕਿਤੇ ਜਾ ਕੇ ਆਪਾਂ ਥੱਕਦੇ ਜ਼ਰੂਰ ਹਾਂ, ਵੀ ਯਾਰ, ਕਿੰਨਾ ਕੁ ਟਾਈਮ ਹੋਰ ਆਪਾਂ ਲੱਗੇ ਰਹਾਂਗੇ, ਕੋਈ ਰਿਜ਼ਲਟ ਤਾਂ ਮਿਲ ਨਹੀਂ ਰਿਹਾ। ਪਰ ਉਹ ਰਿਜ਼ਲਟ ਆਪਣੇ ਥੋੜ੍ਹੇ ਜਿਹੇ ਅੱਗੇ ਹੀ ਪਿਆ ਹੁੰਦਾ, ਪਰ ਆਪਾਂ ਉਸ ਤੋਂ ਕੁਝ ਕਦਮ ਪਹਿਲਾਂ ਹੀ ਆਪਣਾ ਕੰਮ ਕਰਨਾ, ਆਪਣੀ ਮਿਹਨਤ ਕਰਨੀ ਛੱਡ ਦਿੰਦੇ ਹਾਂ ਤੇ ਉਹਦਾ ਨਤੀਜਾ ਕੀ ਨਿਕਲਦਾ, ਉਹ ਚੀਜ਼ ਆਪਾਂ ਡਿਸਕਸ ਕਰਾਂਗੇ ਅਗਲੇ ਚੈਪਟਰ 'ਚ।